ਗੁਰ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਤੋਂ ਇੱਕ ਵਾਰ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਤਿਹ ਬੁਲਾਉਣ ਤੋਂ ਵੀ ਕਈ ਵਾਰ ਗੁਰੇਜ਼ ਕਰ ਜਾਂਦੇ ਹਾਂ। ਫਤਿਹ ਦਾ ਮਹੱਤਵ ਹੈ, ਜਿੰਨੀ ਵੇਰਾ ਅਸੀਂ ਬੁਲਾਉਂਦੇ ਹਾਂ ਜਾਂ ਜਵਾਬ ਦਿੰਦੇ ਹਾਂ, ਉਸ ਅਕਾਲ ਪੁਰਖ ਨੂੰ ਹੀ ਚੇਤੇ ਕਰਨੇ, ਉਹਨੂੰ ਚੇਤੇ ਕਰਕੇ ਹੀ ਸਾਹਮਣੇ ਵਾਲੇ ਦਾ ਅਭਿਵਾਦਨ ਕਰਦੇ ਹਾਂ, ਸਨਮਾਨ ਕਰਦੇ ਹਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅੱਜ ਦਾ ਵਿਸ਼ਾ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਸਮਾਂ ਬਖਸ਼ਿਸ਼ ਕੀਤਾ, ਅਵਸਰ ਪ੍ਰਦਾਨ ਕੀਤਾ ਹੈ, ਗੁਰ ਸੰਗਤਾਂ ਤੇ ਪ੍ਰਬੰਧਕ ਸੱਜਣਾਂ ਨੇ ਜੋ ਸਮਾਂ ਦੇ ਕੇ ਨਿਵਾਜਿਆ ਹੈ, ਉਸ ਸਮੇਂ ਦੇ ਅੰਦਰ ਹੀ ਸਮਾਪਤੀ ਕੀਤੀ ਜਾਏਗੀ। ਮੂਲ ਮੰਤਰ ਇੱਕ ਓੰਕਾਰ ਤੋਂ ਗੁਰ ਪ੍ਰਸਾਦ ਤੱਕ ਸਰਵਣ ਕੀਤਾ। ਅੱਜ ਆਪਾਂ ਇਸੇ ਦੀ ਰਲ ਮਿਲ ਕੇ ਵਿਚਾਰ ਕਰਾਂਗੇ, ਵਿਚਾਰਾਂ ਦੀ ਸਾਂਝ ਪਾਵਾਂਗੇ। ਇਸ ਨੂੰ ਮੂਲ ਮੰਤਰ ਕਿਹਾ ਜਾਂਦਾ ਹੈ ਤੇ ਮੂਲ ਮੰਤਰ ਦੇ ਨਾਂ ਤੋਂ ਹੀ ਬਹੁਤ ਪ੍ਰਚਲਿਤ ਹੈ। ਸਾਰਾ ਸਿੱਖ ਜਗਤ ਅਤੇ ਸਿੰਧੀ ਜਗਤ, ਸਿੰਧੀ ਭਾਈਚਾਰਾ, ਸ਼ਾਇਦ ਹੀ ਕੋਈ ਐਸਾ ਹੋਵੇਗਾ ਜਿਹੜਾ ਇਸ ਰਚਨਾ ਤੋਂ ਵਾਕਫ ਨਾ ਹੋਵੇ। ਸਿੱਖ ਜਗਤ ਵਿੱਚ ਬੱਚਾ ਬੱਚਾ ਇਸ ਨਾਲ ਵਾਕਫ ਹੈ। ਜੇ ਕਿਸੇ ਨੂੰ ਬਾਣੀ ਬਹੁਤੀ ਕੰਠ ਨਹੀਂ, ਜੇ ਜਪਜੀ ਵੀ ਕੰਠ ਨਹੀਂ, ਜੇ ਪੰਜ ਪੌੜੀਆਂ ਵੀ ਕੰਠ ਨਹੀਂ, ਉਹ ਘੱਟੋ ਘੱਟ ਮੂਲ ਮੰਤਰ ਤੇ ਪੜ੍ਹ ਹੀ ਲੈਂਦਾ। ਹੁਣ ਇਹਦਾ ਅਸਲ ਨਾਮ ਹੈ ਮੰਗਲਾਚਰਨ। ਮੂਲ ਮੰਤਰ ਸਾਡੇ ਮੂੰਹ ਚੜ੍ਹਿਆ ਹੋਇਆ ਹੈ। ਮੂਲ ਮੰਤਰ ਗੁਰਬਾਣੀ ਦੇ ਅੰਦਰ ਨਾ ਕੋਈ ਮੂਲ ਮੰਤਰ ਹੈ, ਨਾ ਬੀਜ ਮੰਤਰ ਹੈ, ਨਾ ਕੋਈ ਮਹਾ ਮੰਤਰ ਹੈ ਤੇ ਨਾ ਹੀ ਕੋਈ ਐਸਾ ਮੰਤਰ ਹੈ ਜਿਹਨੂੰ ਅਸੀਂ ਗੁਰਮੰਤਰ ਕਹੀਏ। ਹਾਂ, ਗੁਰੂ ਪਾਤਸ਼ਾਹ ਜੀ ਨੇ ਬਾਣੀ 'ਚ ਥਾਂ ਥਾਂ ਤੇ ਕਿਹਾ ਹੈ, ਬਾਣੀ, ਇਹ ਸਾਰੀ ਬਾਣੀ ਜਿਹੜੀ ਹੈ ਨਾ ਮਹਾਂਪੁਰਖਾਂ ਦੀ, ਇਹ ਸਾਰੀ ਹੀ ਮੰਤਰ ਸਰੂਪ ਹੈ। ਅਸਲ 'ਚ ਮੰਤਰ ਦਾ ਅਰਥ ਕੀ ਹੁੰਦਾ ਹੈ? ਮੰਤਰ ਦਾ ਭਾਵ ਹੈ ਸੁਝਾਅ, ਸਜੈਸ਼ਨ। ਰਾਜੇ ਮਹਾਰਾਜੇ ਕੋਲ ਸਲਾਹਕਾਰ ਰੱਖੇ ਹੁੰਦੇ ਨੇ, ਜੋ ਉਹਨਾਂ ਨੂੰ ਔਖੇ ਵਿਖੜੇ ਸਮਿਆਂ ਤੇ ਕੋਈ ਚੰਗੀ ਸਲਾਹ ਦਿੰਦੇ, ਸੁਝਾਅ ਦਿੰਦੇ। ਉਹ ਸਲਾਹਕਾਰ ਮੰਤਰੀ ਅਖਵਾਉਂਦੇ ਨੇ।
ਤੋ ਮੰਤਰ ਦਾ ਭਾਵ ਹੈ ਸਜੈਸ਼ਨ, ਸੁਝਾਅ। ਔਰ ਧਿਆਨ ਦੇਣਾ, ਸਾਰੀ ਬਾਣੀ ਹੀ ਗੁਰੂ ਗ੍ਰੰਥ ਸਾਹਿਬ ਦੀ ਇਹ ਸਾਡੇ ਲਈ ਸੁਝਾਅ ਹੈ, ਸਾਡੇ ਲਈ ਸਿੱਖਿਆ ਹੈ, ਅਸੀਂ ਕੀ ਕਰਨਾ ਹੈ ਤੇ ਕਿਹਨਾਂ ਤੋਂ ਬਚਣਾ ਹੈ, ਕੀ ਨਹੀਂ ਕਰਨਾ, ਕਿਹੜੀਆਂ ਗੱਲਾਂ ਨੂੰ ਅਪਣਾਉਣਾ ਹੈ। ਸਾਰੀ ਬਾਣੀ ਹੀ ਮੰਤਰ ਸਰੂਪ ਹੈ, ਇਹ ਸੁਝਾਅ ਹੈ, ਸਜੈਸ਼ਨ। ਅਸਲ ਨਾਮ ਹੈ ਮੰਗਲਾਚਰਨ। ਕੋਈ ਵੀ ਕਵੀ ਆਪਣੀ ਰਚਨਾ ਜਦੋਂ ਲਿਖਦਾ ਹੈ ਨਾ, ਉਹ ਮੁਸਲਮਾਨ ਹੋਵੇਗਾ ਤੇ ਉੱਪਰ ਅੱਲਾ ਵਗੈਰਾ ਲਿਖੇਗਾ। ਹਿੰਦੂ ਕਵੀ ਹੈ, ਕੋਈ ਓਮ ਲਿਖਦਾ ਹੈ, ਕੋਈ ਓਮ ਸ੍ਰੀ ਗਣੇਸ਼ਾਏ ਨਮः ਲਿਖਦਾ ਹੈ। ਆਪਣੇ ਇਸ਼ਟ ਦਾ ਉਹ ਮੰਗਲ ਗਾਉਂਦਾ ਹੈ। ਮੰਗ ਦਾ ਭਾਵ ਸੰਸਕ੍ਰਿਤ ਦਾ ਧਾਤੂ ਸ਼ਬਦ ਹੈ ਮੰਗ। ਮੰਗ ਦਾ ਭਾਵ ਹੈ ਪ੍ਰਸੰਨਤਾ, ਆਨੰਦ, ਖੁਸ਼ੀ, ਜਾਂ ਕਿਸੇ ਜਗ੍ਹਾ ਖੁਸ਼ ਹੋ ਕੇ ਧਾ ਕੇ ਜਾਣਾ, ਦੌੜ ਕੇ ਜਾਣਾ। ਤਾਂ ਮੰਗਲ ਦਾ ਭਾਵ ਹੈ ਖੁਸ਼ੀ ਜਾਂ ਖੁਸ਼ੀ ਦਾ ਗੀਤ, ਜਿਵੇਂ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਇਸ ਨੂੰ ਮੰਗਲਾਚਾਰ ਵੀ ਕਹਿੰਦੇ ਨੇ, ਮੰਗਲਾਚਰਨ ਵੀ ਕਹਿੰਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਨੇ, ਆਜ ਹਮਾਰੇ ਮੰਗਲਚਾਰ। ਹੁਣ ਮੰਗਲ, ਇਹ ਮੰਗਲਾਚਾਰ ਜਿਹੜੇ ਨਾ, ਦੋ ਸ਼ਬਦਾਂ ਦਾ ਸਮਾਸ ਹੈ। ਮੰਗਲਾਚਰਨ, ਮੰਗਲ ਅਤੇ ਆਚਰਣ। ਐਸਾ ਆਚਰਣ, ਐਸੀ ਕਿਰਿਆ ਜਿਹਦੇ ਵਿੱਚੋਂ ਸਾਡੀ ਇਸ਼ਟ ਦੇ ਪ੍ਰਤੀ ਕੋਈ ਪ੍ਰਸੰਨਤਾ, ਖੁਸ਼ੀ ਜਾਂ ਆਨੰਦ ਪ੍ਰਗਟ ਹੁੰਦਾ ਹੋਵੇ, ਉਸ ਨੂੰ ਕਹਿੰਦੇ ਨੇ ਮੰਗਲਾਚਰਨ। ਔਰ ਇਹ ਦੋ ਪ੍ਰਕਾਰ ਦਾ ਵਿਦਵਾਨਾਂ ਨੇ ਮਿੱਥਿਆ ਹੈ। ਇੱਕ ਹੁੰਦਾ ਹੈ ਨਿਰਦੇਸ਼ਾਤਮਕ ਮੰਗਲਾਚਰਨ ਔਰ ਦੂਸਰਾ ਹੁੰਦਾ ਹੈ ਆਸ਼ੀਰਵਾਦਾਤਮਕ ਮੰਗਲਾਚਰਨ। ਹੁਣ ਸਵਾਲ ਹੈ ਕਿ ਇਹ ਜਿਹੜਾ ਮੰਗਲਾਚਰਨ ਜਾਂ ਮੂਲ ਮੰਤਰ ਹੈ, ਇਸ ਨੂੰ ਦੋਨਾਂ ਵਿੱਚੋਂ ਕਿਸ ਕੈਟੇਗਰੀ ਵਿੱਚ ਰੱਖਾਂਗੇ? ਧਿਆਨ ਦੇਣਾ, ਜਿੰਨੀ ਦੇਰ ਬੈਠੇ ਆਪਾਂ ਸੁਰਤ ਨੂੰ ਜੋੜ ਲਈਏ, ਕਿਉਂਕਿ ਇੱਕ ਜਣਾ ਵੀ ਗੱਲ ਕਰਦਾ ਹੈ ਤੇ ਸਾਰਿਆਂ ਦੀ ਸੁਰਤ ਭੰਗ ਹੁੰਦੀ। ਆਖੋ ਸਤਨਾਮ ਵਾਹਿਗੁਰੂ, ਫਿਰ ਆਖੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਤੋ ਮੰਗਲਾਚਰਨ ਮੂਲ ਮੰਤਰ ਨਿਰਦੇਸ਼ਾਤਮਕ ਅਤੇ ਆਸ਼ੀਰਵਾਦਾਤਮਕ। ਕੋਈ ਕਵੀ ਕਿਸੇ ਬ੍ਰਾਹਮਣ ਕੋਲੋਂ ਉਹਨੂੰ ਗੁਰੂ ਮੰਨ ਕੇ ਜਾਂ ਆਪਣੇ ਇਸ਼ਟ ਦੇਵਤਾ ਕੋਲੋਂ ਜਾਂ ਰਾਜੇ ਮਹਾਰਾਜੇ ਕੋਲੋਂ ਆਸ਼ੀਰਵਾਦ ਲੈਣਾ ਚਾਹੁੰਦਾ ਹੈ ਨਾ, ਉਹ ਉਹਦੇ ਗੁਣ ਗਾਉਂਦਾ ਹੈ ਤੇ ਰਾਜੇ ਮਹਾਰਾਜੇ ਖੁਸ਼ ਹੋ ਕੇ ਉਹਨੂੰ ਧਨ ਪਦਾਰਥ ਦੇ ਦਿੰਦੇ ਨੇ।
ਬ੍ਰਾਹਮਣ, ਦੇਵਤਾ ਜਾਂ ਰਾਜਾ ਮਹਾਰਾਜਾ, ਕਵੀ ਉਹਨਾਂ ਕੋਲ ਜਾ ਕੇ ਮੰਗਲ ਗਾਉਂਦਾ ਹੈ, ਖੁਸ਼ੀ ਦੇ ਗੀਤ ਗਾਉਂਦਾ, ਉਹਨਾਂ ਦੀ ਉਸਤਤ ਦੇ ਗੀਤ ਗਾਉਂਦਾ ਹੈ। ਉਹ ਖੁਸ਼ ਹੋ ਕੇ ਮਾਇਆ ਦੇ ਨਾਲ ਉਹਨੂੰ ਧਨਵਾਨ ਬਣਾ ਦਿੰਦੇ ਨੇ। ਇਸ ਨੂੰ ਕਹਿੰਦੇ ਨੇ ਆਸ਼ੀਰਵਾਦਾਤਮਕ ਮੰਗਲਾਚਰਨ। ਭਾਵ ਕਿਸੇ ਦਾ ਆਸ਼ੀਰਵਾਦ ਲੈਣਾ, ਕਿਸੇ ਕੋਲੋਂ ਕਿਰਪਾ ਲੈਣੀ, ਕਿਸੇ ਕੋਲੋਂ ਦਾਨ ਭਿਕਸ਼ਾ ਆਦਿਕ ਲੈਣੀ, ਇਹਨੂੰ ਕਹਿੰਦੇ ਨੇ ਆਸ਼ੀਰਵਾਦਾਤਮਕ ਮੰਗਲਾਚਰਨ। ਪਰ ਗੁਰਬਾਣੀ ਦਾ ਜਿਹੜਾ ਮੂਲ ਮੰਤਰ ਜਾਂ ਮੰਗਲਾਚਰਨ ਹੈ, ਇਹ ਨਿਰਦੇਸ਼ਾਤਮਕ ਮੰਗਲਾਚਰਨ। ਨਿਰਦੇਸ਼ਾਤਮਕਤਾ ਦਾ ਭਾਵ ਇਹ ਹੈ, ਇਹਦੇ ਵਿੱਚ ਨਿਰਦਿਸ਼ਟ ਕੀਤਾ ਹੈ, ਨਿਰਦੇਸ਼ ਕੀਤਾ ਗਿਆ ਹੈ ਗੁਰੂ ਨਾਨਕ ਪਾਤਸ਼ਾਹ ਜੀ ਵੱਲੋਂ ਵੀ ਮੇਰਾ ਜਿਹੜਾ ਇਸ਼ਟ ਹੈ, ਮੇਰਾ ਜਿਹੜਾ ਰੱਬ ਹੈ, ਕਰਤਾ ਪੁਰਖ ਹੈ, ਉਹਦਾ ਸਰੂਪ ਕੀ ਹੈ, ਉਹਦਾ ਸੁਭਾਅ ਕੀ ਹੈ, ਉਹਦਾ ਗੁਣ ਧਰਮ ਕੀ ਹੈ ਤੇ ਉਹਦਾ ਟਿਕਾਣਾ ਭਾਵ ਉਹਦਾ ਅਸਲ ਸਥਾਨ ਕਿਹੜਾ ਹੈ, ਇਹ ਇਹਦੇ ਵਿੱਚ ਬੰਨ੍ਹਿਆ ਹੋਇਆ ਹੈ, ਨਿਰਦਿਸ਼ਟ ਕੀਤਾ ਹੈ। ਇਸ ਕਰਕੇ ਜਿਹੜਾ ਮੰਗਲਾਚਰਨ ਭਾਵ ਮੂਲ ਮੰਤਰ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ ਹੈ ਨਾ, ਇਹ ਨਿਰਦੇਸ਼ਾਤਮਕ ਮੰਗਲਾਚਰਨ ਨਿਰਦਿਸ਼ਟ ਕੀਤਾ ਹੈ, ਇੱਥੇ ਦੱਸਿਆ ਗਿਆ ਹੈ ਤੇ ਸਿੱਖ ਨੇ ਉਸੇ ਨਿਰਦੇਸ਼ ਦਾ ਪਾਲਨ ਕਰਦਿਆਂ ਉਸ ਨੂੰ ਉਸੇ ਅਰਥਾਂ ਵਿੱਚ ਲੈਣਾ ਜਿਸ ਅਰਥਾਂ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹਦਾ ਸਰੂਪ ਮੰਗਿਆ। ਚਾਰ ਗੱਲਾਂ ਨੇ। ਆਪਣੇ ਇਸ਼ਟ ਦਾ ਸਰੂਪ ਬੰਨਿਆ, ਆਪਣੇ ਇਸ਼ਟ ਦਾ ਗੁਣਗਾਨ ਕੀਤਾ, ਭਾਵ ਉਹਦਾ ਗੁਣ ਧਰਮ ਦੱਸਿਆ, ਆਪਣੇ ਇਸ਼ਟ ਦਾ ਸੁਭਾਅ ਦੱਸਿਆ ਤੇ ਆਪਣੇ ਇਸ਼ਟ ਦਾ ਟਿਕਾਣਾ ਦੱਸਿਆ ਵੀ ਉਹ ਰਹਿੰਦਾ ਕਿੱਥੇ। ਕੀ ਉਹ ਤੀਰਥਾਂ ਤੇ ਵਸਦਾ ਹੈ, ਪਹਾੜਾਂ ਦੀਆਂ ਗੁਫਾਵਾਂ ਕੰਦਰਾਂ 'ਚ ਵਸਦਾ ਹੈ, ਕਿ ਉਹ ਜੰਗਲਾਂ 'ਚ ਵਸਦਾ ਹੈ? ਪਾਤਸ਼ਾਹ ਕਹਿੰਦੇ ਨੇ ਉਹ ਤੇਰੇ ਹਿਰਦੇ ਵਿੱਚ ਹੀ ਹੈ। ਉਸ ਹਿਰਦੇ ਵਿੱਚ ਵਸੇ ਹੋਏ ਅਕਾਲ ਪੁਰਖ ਨੂੰ ਪ੍ਰਗਟ ਕਿਵੇਂ ਕੀਤਾ ਜਾਏ ਤੇ ਭਾਈ ਫਿਰ ਗੁਰਬਾਣੀ ਦੀ ਸ਼ਰਨ ਲੈ। ਹੁਣ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਇਸੇ ਮੰਗਲਾਚਰਨ ਭਾਵ ਮੂਲ ਮੰਤਰ ਤੋਂ ਹੁੰਦੀ ਹੈ। ਇਸ ਦਾ ਕੋਈ ਸਿੱਧਾ ਸੰਬੰਧ ਜਪਜੀ ਦੀ ਰਚਨਾ ਦੇ ਨਾਲ ਨਹੀਂ ਹੈ। ਇਹ ਧਿਆਨ ਦੇਣਾ, ਬਾਣੀ ਪੜ੍ਹਨ ਲੱਗੇ ਬੜੀ ਸੁਚੇਤਤਾ, ਬੜੀ ਸਾਵਧਾਨਤਾ ਦੀ ਲੋੜ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਵੈਬਸਾਈਟ ਹੈ ਨਾ, sgpc.net, ਤੁਸੀਂ ਉੱਤੇ ਜਾ ਕੇ ਪੜ੍ਹਨਾ। ਬੜੇ ਵਿਦਵਾਨਾਂ ਦੀ ਖੋਜ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਉਸ ਵੈਬਸਾਈਟ ਤੇ ਵੀ ਪਾਇਆ ਹੈ ਕਿ ਮੂਲ ਮੰਤਰ ਜਿਹੜਾ ਹੈ ਗੁਰੂ ਪ੍ਰਸਾਦ ਤੱਕ, ਦੋ ਡੰਡੀਆਂ ਲੱਗ ਗਈਆਂ, ਰਚਨਾ ਦੀ ਸਮਾਪਤੀ ਹੋ ਗਈ। ਵੈਸੇ ਤੇ ਹਰ ਇੱਕ ਪੰਕਤੀ ਤੋਂ ਮਗਰੋਂ ਦੋ ਡੰਡੀਆਂ ਲਾਈਆਂ, ਕਿਉਂ? ਕਿਉਂਕਿ ਇਹ ਤਰੀਕਾ ਸੀ ਕਿਸੇ ਚੀਜ਼ ਨੂੰ ਲੌਕ ਕਰਨ ਦਾ, ਲੋਕਰ ਵਿੱਚ ਰੱਖਣ ਦਾ, ਕੋਈ ਇਹਦੇ ਵਿੱਚ ਮਿਲਾਵਟ ਨਾ ਕਰ ਦੇ। ਪੰਚਮ ਪਾਤਸ਼ਾਹ ਜੀ ਦੀ ਹਯਾਤੀ ਵਿੱਚ ਹੀ ਸੋਢੀ ਮਿਹਰਬਾਨ ਹੋਈ, ਪ੍ਰਿਥੀ ਚੰਦ, ਇਹਨਾਂ ਨੇ ਨਕਲੀ ਬਾਣੀ ਦੀ ਰਚਨਾ ਕੀਤੀ ਤੇ ਉਹਦੇ ਵਿੱਚ ਨਾਨਕ ਲਫ਼ਜ਼ ਵਰਤਣਾ ਸ਼ੁਰੂ ਕਰਤਾ। ਸੰਗਤਾਂ 'ਚ ਭੁਲੇਖਾ ਨਾ ਪੈ ਜਾਏ ਵੀ ਕੱਚੀ ਬਾਣੀ ਕਿਹੜੀ ਤੇ ਸੱਚੀ ਬਾਣੀ ਕਿਹੜੀ। ਪੰਚਮ ਪਾਤਸ਼ਾਹ ਜੀ ਨੇ ਸੰਨ 1601 ਦੇ ਅੱਧ ਵਿੱਚ ਰਾਮਸਰ ਸਰੋਵਰ ਕੰਢੇ ਸ੍ਰੀ ਅੰਮ੍ਰਿਤਸਰ ਸਾਹਿਬ ਜਦੋਂ ਭਾਈ ਗੁਰਦਾਸ ਜੀ ਕੋਲੋਂ ਵੱਡੇ ਪੱਤਰਿਆਂ ਤੇ ਬਾਣੀ ਲਿਖਵਾਣੀ ਆਰੰਭ ਕੀਤੀ ਨਾ, ਤੇ ਸੰਪਾਦਕੀ ਨੋਟ ਦਿੱਤੇ ਉੱਥੇ, ਐਡੀਟੋਰੀਅਲ ਨੋਟ, ਨਿਰਦੇਸ਼, ਸੰਕੇਤ, ਆਦੇਸ਼, ਸੰਦੇਸ਼, ਇਹ ਸਾਰੇ ਉਹਦੇ ਵਿੱਚ ਸਾਨੂੰ ਮਿਲਦੇ ਨੇ। ਕਿਸੇ ਪ੍ਰਕਾਰ ਦੀ ਰਲਾਵਟ ਜਾਂ ਮਿਲਾਵਟ ਨਾ ਹੋ ਜਾਏ। ਪਾਤਸ਼ਾਹ ਜੀ ਨੇ ਹਰ ਪੰਕਤੀ ਤੋਂ ਮਗਰੋਂ ਦੋ ਡੰਡੀਆਂ ਪਾਈਆਂ, ਪਹਿਲਾਂ ਵੀ ਪਾਉਂਦੇ ਸਨ, ਵਿੱਚ ਕੋਈ ਮਿਲਾਵਟ ਨਾ ਕਰ ਸਕੇ। ਹੁਣ ਤੁਸੀਂ ਵੇਖੋ, ਜਦੋਂ ਮੂਲ ਮੰਤਰ ਸਮਾਪਤ ਹੁੰਦਾ ਹੈ ਗੁਰੂ ਪ੍ਰਸਾਦ ਤੇ ਅੱਗੇ ਲਿਖਿਆ ਹੈ ਜਪ। ਜਪ ਦੇ ਖੱਬੇ ਬੰਨੇ ਵੀ ਤੇ ਸੱਜੇ ਬੰਨੇ ਵੀ ਦੋ ਦੋ ਡੰਡੀਆਂ ਪਈਆਂ ਨੇ। ਇਹ ਕੀ ਕਹਿ ਰਹੀ? ਇਹ ਕਹਿ ਰਹੀ ਕਿ ਜਪ ਇੱਕ ਵੱਖਰੀ ਰਚਨਾ ਹੈ, ਮੂਲ ਮੰਤਰ ਨਾਲ ਇਹਦਾ ਸਿੱਧਾ ਕੋਈ ਸੰਬੰਧ ਨਹੀਂ। ਇਤਨਾ ਹੀ ਸੰਬੰਧ ਹੈ ਜਿਤਨਾ ਹਰ ਰਾਗ ਦੇ ਆਰੰਭ ਤੋਂ ਪਹਿਲਾਂ ਮੂਲ ਮੰਤਰ ਲਿਖਿਆ ਹੈ, ਮੰਗਲਾਚਰਨ। ਹਰ ਨਵੀਂ ਬਾਣੀ ਜਦੋਂ ਕੋਈ ਨਵਾਂ ਵਿਸ਼ਾ ਲੈ ਕੇ ਬਾਣੀ ਸ਼ੁਰੂ ਕੀਤੀ ਹੈ ਨਾ, ਉਦੋਂ ਵੀ ਮੰਗਲਾਚਰਨ ਲਿਖਿਆ ਹੈ। ਤੇ ਹਰ ਬਾਣੀਕਾਰ, ਜਿੰਨੇ 35 ਮਹਾਂਪੁਰਖ ਬੈਠੇ ਨੇ ਨਾ ਗੁਰਬਾਣੀ ਵਿੱਚ ਬਿਰਾਜਮਾਨ, ਹਰ ਬਾਣੀਕਾਰ ਦੀ ਰਚਨਾ ਤੋਂ ਪਹਿਲਾਂ ਮੂਲ ਮੰਤਰ ਲਿਖਿਆ ਹੈ ਤੇ ਹੈ ਵੀ ਸਭ ਗੁਰ ਪ੍ਰਸਾਦ ਤੱਕ। ਕਿਤੇ ਵੀ ਜਪ ਲਫ਼ਜ਼ ਨਹੀਂ ਆਇਆ, ਗੁਰ ਪ੍ਰਸਾਦ ਤੱਕ ਇਹ ਮੂਲ ਮੰਤਰ ਦਾ ਸਰੂਪ ਹੈ। 9 ਸ਼ਬਦ, 9 ਲਫ਼ਜ਼ ਇਹਦੇ ਵਿੱਚ ਵਰਤੇ ਨੇ। ਉਸ ਅਕਾਲ ਪੁਰਖ ਦੀ ਉਸਤਤ, ਉਹਦਾ ਗੁਣ ਧਰਮ, ਉਹਦਾ ਸੁਭਾਅ ਤੇ ਉਹਦਾ ਟਿਕਾਣਾ ਦੱਸਣ ਲਈ। ਤੇ ਜਿਹੜਾ 10ਵਾਂ ਸ਼ਬਦ ਹੈ ਗੁਰ ਪ੍ਰਸਾਦ, ਇਹ ਦੱਸਿਆ ਕਿ ਕਿਸ ਤਰੀਕੇ ਨਾਲ ਉਸ ਨੂੰ ਜਾਣਿਆ ਜਾ ਸਕਦਾ ਜਾਂ ਉਸ ਨੂੰ ਪਾਇਆ ਜਾ ਸਕਦਾ ਹੈ।
ਆਓ ਇੱਕ ਵਾਰ ਪੜ੍ਹ ਕੇ ਫਿਰ ਆਪਾਂ ਵਿਚਾਰ ਕਰਾਂਗੇ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਵਾਹਿਦ, ਜਿਸ ਵਰਗਾ ਹੋਰ ਦੂਜਾ ਕੋਈ ਨਹੀਂ। ਓਮ ਤੇ ਬ੍ਰਹਮ, ਇੱਕ ਓੰਗ, ਓੰਗ ਭਾਵ ਬ੍ਰਹਮ, ਉਹ ਸੁਪਰੀਮ ਪਾਵਰ, ਉਹ ਸੁਪਰੀਮ ਸ਼ਕਤੀ। ਤੇ ਕਾਰ ਦਾ ਭਾਵ ਹੈ ਨਿਰੰਤਰਤਾ, ਲਗਾਤਾਰ। ਉਹ ਇੱਕ ਵਾਹਿਦ ਸ਼ਕਤੀ ਜੋ ਨਿਰੰਤਰ ਰਹਿ ਰਹੀ ਹੈ, ਵਸੀ ਹੋਈ ਹੈ, ਕਿਤੇ ਤਰੁੱਟੀ ਨਹੀਂ ਹੈ। ਇੱਕ ਓੰਕਾਰ ਸਤ, ਸਤਨਾਮ ਕਿਤੇ ਵੀ ਜੁੜਿਆ ਹੋਇਆ ਨਹੀਂ। ਤੇ ਬਾਅਦ ਚੋਂ ਛਾਪੇ ਵਾਲੀ ਬੀੜਾਂ ਵਿੱਚ ਮਨਮਤਾ ਕਰਦੀਆਂ, ਅਸੀਂ ਕਹਿੰਦੇ ਹਾਂ ਵੈਸੇ ਮਿਲਾਵਟ ਨਹੀਂ ਹੋਈ, ਪਰ ਛੇੜਖਾਨੀ ਤੇ ਹੋ ਚੁੱਕੀ, ਬਹੁਤ ਕੁਝ ਹੋ ਚੁੱਕੀ। ਕਿਉਂਕਿ ਗੁਰਬਾਣੀ ਦਾ ਤੁਸੀਂ ਸੰਪਾਦਨ ਵੇਖੋ, ਜਦੋਂ ਹੱਥ ਲਿਖਤ ਬੀੜਾਂ ਵੇਖੋਗੇ ਨਾ ਤੇ ਛਾਪੇ ਵਾਲੀ ਬੀੜਾਂ, ਬੜਾ ਤੁਹਾਨੂੰ ਅੰਤਰ ਮਿਲ ਜਾਏਗਾ। ਉੱਥੇ ਸਭ ਤੋਂ ਪਹਿਲਾਂ ਮੂਲ ਮੰਤਰ ਲਿਖਿਆ ਹੁੰਦਾ ਹੈ, ਫਿਰ ਬਾਣੀਕਾਰ ਦਾ ਨਾਮ। ਇਹ ਤਰਤੀਬ ਹੈ, ਮੂਲ ਮੰਤਰ ਜਾਂ ਮੰਗਲਾਚਰਨ, ਫਿਰ ਬਾਣੀਕਾਰ ਦਾ ਨਾਮ, ਉਸ ਤੋਂ ਬਾਅਦ ਫਿਰ ਜੋ ਵਿਸ਼ੇਸ਼ ਨੋਟ ਹੁੰਦੇ ਨੇ ਉਹ ਦਿੱਤੇ ਹੁੰਦੇ ਨੇ। ਰਾਗ ਹੈ ਤਾਂ ਰਾਗ ਵਿੱਚ ਪੜਤਾਲ, ਜਿਵੇਂ 55 ਪੜਤਾਲਾਂ ਨੇ ਗੁਰਬਾਣੀ ਅੰਦਰ ਪੜਤਾਲ ਦਿੱਤੀ, ਫਿਰ ਕਿਸ ਤਾਲ ਦੇ ਅੰਤਰਗਤ ਗਾਉਣਾ ਹੈ ਉਹਦਾ ਨਿਰਦੇਸ਼ ਦਿੱਤਾ ਹੋਇਆ ਹੈ। ਬਾਣੀ ਖਾਤ, ਇਹਦੇ ਚਾਰ ਪੰਜ ਚੀਜ਼ਾਂ ਮਿਲਦੀਆਂ ਨੇ। ਕਦੇ ਕਿਤੇ ਵਿਸ਼ੇਸ਼ ਨੋਟ ਨੇ, ਉੱਥੇ ਵਿਸ਼ੇਸ਼ ਆਦੇਸ਼ ਸਾਡੇ ਲਈ ਕਿ ਗੁਰਬਾਣੀ ਨੂੰ ਖਾਸ ਕਰ ਕੀਰਤਨੀ ਸਿੰਘਾਂ ਲਈ ਕਿ ਗੁਰਬਾਣੀ ਨੂੰ ਕਿਸ ਤਰੀਕੇ ਨਾਲ ਗਾਉਣਾ ਹੈ, ਕਿਹਨਾਂ ਬੰਦਸ਼ਾਂ ਦੇ ਤਹਿਤ ਗਾਉਣਾ ਹੈ, ਵਿਚਾਰਵਾਨਾਂ ਲਈ ਵੀ, ਪਾਠੀ ਸਿੰਘਾਂ ਲਈ ਵੀ। ਸਤ ਨਾਮ, ਸਤ ਦਾ ਭਾਵ ਹੈ ਐਗਜ਼ਿਸਟੈਂਸ, ਭਾਵ ਮੌਜੂਦ, ਔਰ ਨਾਮ ਵੱਖਰਾ ਹੈ, ਨਾਮ ਦਾ ਭਾਵ ਹੈ ਹਸਤੀ। ਉਹ ਹਸਤੀ ਜੋ ਸਦਾ ਮੌਜੂਦ ਹੈ, ਅਸੀਂ ਨਹੀਂ ਕਹਿ ਸਕਦੇ ਉਹਦੇ ਬਾਰੇ ਉਹ ਕੱਲ੍ਹ ਹੋਇਆ ਸੀ ਜੀ, ਅੱਜ ਹੈ ਜਾਂ ਕੱਲ੍ਹ ਹੋਵੇਗਾ। ਇਹਦਾ ਭਾਵ ਹੈ ਅਸੀਂ ਉਹਨੂੰ ਸਮੇਂ ਦੇ ਅੰਤਰਗਤ ਲਿਆਂਦਾ ਨਹੀਂ, ਉਹ ਸਮੇਂ ਤੋਂ ਪਾਰ ਹੈ, ਸਮੇਂ ਅਤੀਤ ਹੈ, ਕਾਲਾਤੀਤ ਹੈ। ਇਸ ਕਰਕੇ ਸਤ ਦਾ ਭਾਵ ਹੈ ਐਗਜ਼ਿਸਟੈਂਸ। ਜਿੱਥੇ ਵੀ ਸਤ ਸ਼ਬਦ ਆਏਗਾ, ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ ਰੋਜ, ਜਪ ਦੀ ਬਾਣੀ ਵੀ ਪੜ੍ਹਦੇ ਹਾਂ ਤੇ ਸੋਦਰ ਦੀ ਬਾਣੀ ਵੀ ਪੜ੍ਹਦੇ ਹਾਂ, ਇਹ ਪੰਕਤੀ ਦੋਨੋਂ ਵੇਲੇ ਆਉਂਦੀ ਹੈ, ਠੀਕ ਹੈ। ਸੋਈ ਸੋਈ ਸਦਾ ਸੱਚ, ਇਸ ਤਰ੍ਹਾਂ ਵਿਸ਼ਰਾਮ ਲਾਉਣਾ ਹੈ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਨਾਈ ਦਾ ਭਾਵ ਹੈ ਨਿਆਂ, ਇਨਸਾਫ, ਤੇ ਸਾਚਾ ਦਾ ਭਾਵ ਹੈ ਐਗਜ਼ਿਸਟੈਂਸ, ਮੌਜੂਦ, ਜੋ ਹਰ ਵੇਲੇ ਮੌਜੂਦ ਹੈ। ਸਚਾਈ, ਸੱਚ ਬੋਲਣ ਵਾਲਾ ਇੱਥੇ ਸੱਚ ਨਹੀਂ ਹੈ, ਇੱਥੇ ਸਾਚਾ ਦਾ ਭਾਵ ਹੈ ਜੋ ਸਦੈਵ ਮੌਜੂਦ ਹੈ। ਜਿੱਥੇ ਸੱਚ ਬੋਲਣ ਦੀ ਗੱਲ ਆਉਂਦੀ ਹੈ ਨਾ, ਉਹ ਵੱਖਰੇ ਵਿਸ਼ੇ ਨੇ। ਸਤ ਨਾਮ ਕਰਤਾ ਪੁਰਖ, ਪੁਰਖ ਦਾ ਵਿਸ਼ੇਸ਼ਣ ਕਰਤਾ ਹੈ। ਪੁਰਖ ਇਸਤਰੀ ਪੁਰਸ਼ ਵਾਲਾ ਇਹ ਪੁਰਖ ਨਹੀਂ ਹੈ। ਸੰਸਕ੍ਰਿਤ ਦੇ ਗ੍ਰੰਥਾਂ ਵਿੱਚ ਇੱਕ ਛੋਟਾ ਜਿਹਾ ਮੰਤਰ ਆਉਂਦਾ ਹੈ, ਪੁਰਿਸ਼ੇਤੀਤੀ ਪੁਰਸ਼ः, ਭਾਵ ਉਹ ਆਤਮਾ ਜੋ ਸਭ ਦੇ ਵਿੱਚ ਇੱਕ ਸਮਾਨ ਲੇਟੀ ਹੋਈ, ਜਿਵੇਂ ਉੱਥੇ ਲਿਖਿਆ ਉਹਨਾਂ ਨੇ, ਭਾਵ ਸਾਰਿਆਂ ਦੇ ਵਿੱਚ ਇੱਕੋ ਇੱਕ ਜੋਤ ਜਿਹੜੀ ਇੱਕੋ ਸਮਾਨ ਬਿਰਾਜਮਾਨ ਹੈ, ਉਸ ਨੂੰ ਕਿਹਾ ਪੁਰਖ। ਪਰ ਭਟਕ ਜਾਵਾਂਗੇ ਵੀ ਇਹ ਪੁਰਖ ਹੈ ਕਿ ਨਾਰੀ ਹੈ, ਈਸ਼ਵਰ ਨੂੰ ਅਸੀਂ ਇਸਤਰੀ ਸਮਝੀਏ ਕਿ ਮਰਦ ਸਮਝੀਏ, ਜਾਂ ਫਿਰ ਇਹਦਾ ਸਰੂਪ ਕੀ, ਇਹਨੂੰ ਮੂਰਤੀਆਂ 'ਚ ਬੰਨ੍ਹ ਲਈਏ ਕਿ ਤਸਵੀਰਾਂ 'ਚ ਸਥਾਪਿਤ ਕਰ ਲਈਏ, ਇਹਨੂੰ ਦੇਵਤਾ ਮੰਨ ਲਈਏ, ਕੀ ਮੰਨੀਏ? ਪਾਤਸ਼ਾਹ ਨੇ ਕਿਹਾ ਕਰਤਾ, ਉਹ ਕਰਤਾ ਹੈ। ਸਾਰੀ ਸ੍ਰਿਸ਼ਟੀ, ਸਾਰੇ ਬ੍ਰਹਮਾਂਡ ਦਾ, ਹਰ ਚੀਜ਼ ਦਾ ਉਹ ਕਰਤਾ ਹੈ ਜੋ ਸਾਰਿਆਂ ਦੇ ਵਿੱਚ ਇੱਕੋ ਸਮਾਨ ਬਿਰਾਜਮਾਨ ਹੈ। ਕਰਤਾ ਪੁਰਖ ਨਿਰਭਉ, ਉਹਦਾ ਗੁਣ, ਉਹਦਾ ਸੁਭਾਅ, ਉਹਦਾ ਟਿਕਾਣਾ, ਸਥਾਨ ਉਹ ਨਿਰਧਾਰਿਤ ਕਰਦੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਉਹ ਨਿਰਭਉ ਹੈ। ਗੁਰੂ ਪਿਆਰਿਓ, ਜਿਹੜਾ ਹਰ ਪਾਸੇ ਰਮਿਆ ਹੋਇਆ ਹੈ, ਹਰ ਵੇਲੇ ਮੌਜੂਦ ਹੈ, ਸਾਰੀ ਸ੍ਰਿਸ਼ਟੀ ਦਾ ਜੋ ਮਾਲਕ ਹੈ, ਕਰਤਾ ਹੈ, ਉਹਨੂੰ ਫਿਰ ਡਰ ਕਿੱਥੋਂ ਹੋਵੇਗਾ? ਡਰ ਪਤਾ ਕਿਉਂ ਲੱਗਦਾ ਹੈ? ਜਦੋਂ ਕੋਈ ਕੰਪੀਟੀਸ਼ਨ ਆ ਜਾਏ ਨਾ, ਕੋਈ ਮੁਕਾਬਲਾ, ਡਰ ਉੱਥੇ ਪੈਦਾ ਹੁੰਦਾ ਹੈ, ਵੈਰ ਵੀ ਉਦੋਂ ਹੀ ਪੈਦਾ ਹੁੰਦਾ ਹੈ। ਡਰ ਕੀ? ਮੇਰਾ ਗੁਆਂਢੀ ਮੇਰੇ ਨਾਲੋਂ ਗਾਂਹ ਨਾ ਨਿਕਲ ਜਾਏ, ਵੀ ਇਹਦੇ ਕੋਲ ਕਾਰ ਹੈ, ਮੇਰੇ ਕੋਲ ਦੋ ਹੋ ਜਾਣ, ਉਹਦੇ ਕੋਲ ਸਕੂਟੀ ਹੈ, ਮੈਂ ਕਾਰ ਲੈ ਲਵਾਂ, ਇੱਕ ਮੰਜ਼ਿਲ ਹੈ, ਮੈਂ ਦੋ ਮੰਜ਼ਿਲਾਂ ਬਣਾ ਲਵਾਂ, ਮੇਰੇ ਵਰਗੀ ਕਿਸੇ ਕੋਲ ਸੁੰਦਰਤਾ ਨਾ ਹੋਵੇ, ਮੇਰੇ ਵਰਗਾ ਕਿਸੇ ਕੋਲ ਗਿਆਨ ਨਾ ਹੋਵੇ, ਮੇਰੇ ਵਰਗੇ ਕਿਸੇ ਕੋਲ ਕੱਪੜੇ ਨਾ ਹੋਣ, ਮੇਰੇ ਵਰਗਾ ਕਿਸੇ ਕੋਲ ਮਕਾਨ ਨਾ ਹੋਵੇ, ਮੇਰੇ ਤੋਂ ਵੱਧ ਨਾ ਹੋਵੇ। ਇਹ ਡਰ। ਦੂਜਾ ਹੈ, ਜੋ ਅੱਜ ਮੇਰੇ ਕੋਲ ਹੈ ਕਿਤੇ ਗਵਾਚ ਨਾ ਜਾਏ, ਜਵਾਨੀ ਨਾ ਚਲੀ ਜਾਏ। ਦੇਖੋ, ਮੈਡੀਕਲ ਸੰਸਾਰ ਜਿਹੜਾ ਨਾ ਭਰਿਆ ਪਿਆ ਦਵਾਈਆਂ ਨਾਲ, ਭਾਵੇਂ ਦੇਸੀ ਹੋਣ ਜਾਂ ਅੰਗਰੇਜ਼ੀ। ਇਹ ਖਾਓ, ਆਪਣੀ ਤਾਕਤਾਂ ਵਧਾਓ, ਸਦੈਵ ਤੁਸੀਂ ਜਵਾਨ ਰਹੋ, ਤਕੜੇ ਰਹੋ।
ਇਹ ਮਾਰਕੀਟ ਤਾਂ ਚੱਲਦੀ ਕਿਉਂਕਿ ਸਾਡੇ ਅੰਦਰ ਮੰਗ ਹੈ, ਸਾਡੀ ਇਹ ਇੱਛਾ ਹੈ, ਅਭੀਪਸਾ ਹੈ, ਅਸੀਂ ਦੇਰ ਤੱਕ ਜਵਾਨ ਰਹੀਏ, ਬੁੱਢੇ ਨਾ ਹੋਈਏ, ਮਰ ਨਾ ਜਾਈਏ, ਬਿਮਾਰ ਨਾ ਪੈ ਜਾਈਏ, ਇਹ ਡਰ ਹੈ। ਪਰ ਜੋ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਉਹਨੂੰ ਕੋਈ ਡਰ ਨਹੀਂ, ਤੇ ਜਿਹਦੇ ਅੰਦਰ ਡਰ ਨਹੀਂ, ਨਿਰਵੈਰ, ਮੈਨੂੰ ਕਿਸੇ ਨਾਲ ਮੁਕਾਬਲਾ ਨਹੀਂ, ਮੇਰਾ ਕਿਸੇ ਨਾਲ ਕੰਪੀਟੀਸ਼ਨ ਨਹੀਂ, ਕਿਸੇ ਨਾਲ ਈਰਖਾ ਨਹੀਂ, ਸਾੜਾ ਨਹੀਂ। ਤੇ ਗੁਰੂ ਪਿਆਰਿਓ, ਉੱਥੇ ਡਰ ਵੀ ਨਹੀਂ ਹੈ, ਤੇ ਡਰ ਨਹੀਂ ਤੇ ਵੈਰ ਵੀ ਨਹੀਂ ਹੁੰਦਾ, ਕਿਉਂਕਿ ਸਭ ਕੁਝ ਜੇ ਉਸੇ ਦਾ ਹੀ ਹੈ ਔਰ ਉਹ ਸਾਰਿਆਂ ਦਾ ਹੈ ਨਾ, ਤੇ ਉਹਦੇ ਅੰਦਰ ਨਾ ਡਰ ਹੈ ਤੇ ਨਾ ਵੈਰ ਹੈ। ਜਿਸ ਨੇ ਉਸ ਨੂੰ ਜਾਣਨਾ ਹੈ, ਜਿਸ ਨੇ ਐਸੇ ਅਕਾਲ ਪੁਰਖ ਨੂੰ ਪ੍ਰਾਪਤ ਕਰਨਾ ਹੈ ਨਾ, ਪਾਤਸ਼ਾਹ ਕਹਿੰਦੇ ਨੇ, ਇਹੋ ਜਿਹੇ ਗੁਣ ਧਰਮ ਉਹਨੂੰ ਅਪਣਾਉਣੇ ਪੈਣਗੇ। ਅਕਾਲ ਮੂਰਤ। ਹੁਣ ਇੱਥੇ ਭਟਕਣਾ ਪੈਦਾ ਹੋ ਜਾਂਦੀ ਵੀ ਮੂਰਤ ਸ਼ਬਦ ਆ ਗਿਆ। ਹੁਣ ਗੁਰਬਾਣੀ ਤੇ ਥਾਂ ਥਾਂ ਤੇ ਸਾਨੂੰ ਚੇਤਨ ਕਰਦੀ, ਥਾਂ ਥਾਂ ਤੇ ਸਾਨੂੰ ਟੁੰਬਦੀ ਏ, ਜਗਾਉਂਦੀ ਏ, ਥਾਂ ਥਾਂ ਤੇ ਸਾਨੂੰ ਇੰਨੀ ਬਰੀਕ ਵੀ ਨਹੀਂ ਤੇ ਇੰਨਾ ਮੋਟਾ ਗਿਆਨ ਵੀ ਨਹੀਂ। ਜੇ ਚੁੱਭੀ ਲਾਈਏ ਨਾ, ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜਿਆ ਰਾਮ। ਜੇ ਅਸੀਂ ਚੁੱਭੀ ਮਾਰਨ ਦਾ ਯਤਨ ਕਰੀਏ, ਜੇ ਕੋਸ਼ਿਸ਼ ਕਰੀਏ, ਤੇ ਬਾਣੀ ਤੋਂ ਸੁਖਾਲੀ ਚੀਜ਼ ਕੋਈ ਵੀ ਨਹੀਂ। ਜੇ ਪੜ੍ਹਨਾ ਹੀ ਨਹੀਂ, ਸਮਝਣ ਦਾ ਯਤਨ ਹੀ ਨਹੀਂ ਕਰਨਾ, ਤੇ ਸਾਰੀ ਜ਼ਿੰਦਗੀ ਔਖੀ ਰਹੇਗੀ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਹੁਣ ਗੁਰੂ ਕੀ? ਗੁਰ ਮੂਰਤ, ਗੁਰ ਸ਼ਬਦ ਹੈ, ਤੇ ਕਰਤਾ ਪੁਰਖ ਕੀ? ਥਾਪਿਆ ਨਾ ਜਾਏ। ਹੁਣ ਮੂਰਤੀ ਸ਼ਬਦ ਆ ਗਿਆ ਨਾ, ਮੂਰਤ, ਮੂਰਤ ਦਾ ਮਤਲਬ ਹੁੰਦਾ ਹੈ ਆਕਾਰ, ਕਿਸੇ ਚੀਜ਼ ਨੂੰ ਆਕਾਰ ਵਿੱਚ ਲਿਆਉਣਾ। ਇੱਥੇ ਭਟਕਣਾ ਨਾ ਪੈਦਾ ਹੋ ਜਾਏ। ਪਾਤਸ਼ਾਹ ਜੀ ਨੇ ਮੂਰਤ ਤੋਂ ਪਹਿਲਾਂ ਉਹਦਾ ਵਿਸ਼ੇਸ਼ਣ ਲਿਖ ਦਿੱਤਾ ਅਕਾਲ, ਭਾਵ ਸਮਿਆਤੀਤ, ਕਾਲਾਤੀਤ, ਟਾਈਮ ਤੋਂ ਪਰੇ, ਟਾਈਮ ਐਂਡ ਸਪੇਸ ਤੋਂ ਪਰੇ। ਜਿਹੜੀ ਚੀਜ਼ ਸਮੇਂ ਦੇ ਅੰਤਰਗਤ ਆ ਜਾਂਦੀ ਹੈ, ਅੱਜ ਵਿਗਿਆਨ ਲੱਗਿਆ ਹੋਇਆ, ਪੂਰੇ ਸਾਇੰਟਿਸਟ ਲੱਗੇ ਹੋਏ ਨੇ, ਟਾਈਮ ਮਸ਼ੀਨ ਬਣਾ ਲਈ। ਤੇ ਉਹਨਾਂ ਦਾ ਮੰਨਣਾ ਹੈ, ਅੱਜ ਤੱਕ ਦੀ ਖੋਜ ਨਾਲ ਉਹਨਾਂ ਦਾ ਮੰਨਣਾ ਹੈ ਕਿ ਜੇ ਇੱਕ ਵਾਰ ਟਾਈਮ ਮਸ਼ੀਨ ਬਣ ਜਾਏ ਤੇ ਜਿਹੜਾ ਉਹਦੇ 'ਚ ਪ੍ਰਵੇਸ਼ ਕਰ ਗਿਆ ਨਾ, ਫਿਰ ਉਹ ਨਾ ਜੰਮੇਗਾ ਨਾ ਮਰੇਗਾ, ਸਦਾ ਆਨੰਦਿਤ ਰਹੇਗਾ, ਸਦਾ ਜੀਵਿਤ ਰਹੇਗਾ, ਸਦਾ ਹੀ ਜਵਾਨ ਰਹੇਗਾ। ਔਰ ਕੋਈ ਬਹੁਤ ਵੱਡੀ ਗੱਲ ਨਹੀਂ, ਪਰ ਉਸ ਨੂੰ ਉਹਦੇ ਨਾਲ ਟਕਰਾਅ ਕਰਨਾ, ਉਹਦਾ ਮੁਕਾਬਲਾ ਕਰਨਾ ਵੀ ਵਿਨਾਸ਼ ਦਾ ਕਾਰਨ ਬਣਦਾ ਹੈ। ਅੱਵਲ ਤਾਂ ਐਸੀ ਮਸ਼ੀਨ ਬਣ ਨਹੀਂ ਸਕਦੀ, ਕਿਤੇ ਬਣ ਗਈ ਗਲਤੀ ਨਾਲ, ਇਹ ਜਿਹੜਾ ਸੰਸਾਰ ਵਿੱਚ 100-200 ਸਾਲ ਵਿੱਚ ਹੀ ਕਿਤੇ ਨਸ਼ਟ ਹੋਣਾ ਹੈ ਨਾ, ਉਹ ਕੁਝ ਸਾਲਾਂ ਵਿੱਚ ਹੀ ਹੋ ਜਾਏਗਾ।
ਪਾਤਸ਼ਾਹ ਕਹਿੰਦੇ ਨੇ ਅਕਾਲ ਮੂਰਤ, ਉਹ ਮੂਰਤੀ ਹੈ। ਕਿਸ ਤਰ੍ਹਾਂ ਮੂਰਤੀ ਹੈ? ਤੇ ਆਓ ਆਪਾਂ ਇੱਕ ਬਾਣੀ ਪੜ੍ਹਦੇ ਹਾਂ ਰੋਜ਼ਾਨਾ ਗੁਰਦੁਆਰਾ ਸਾਹਿਬ ਵਿੱਚ, ਸ਼ਾਮ ਵੇਲੇ ਇੱਕ ਰਚਨਾ ਕੀਰਤਨ ਰੂਪ ਵਿੱਚ ਗਾਈ ਜਾਂਦੀ ਹੈ। ਸੋਦਰ ਦੀ ਬਾਣੀ ਤੋਂ ਮਗਰੋਂ ਪੜ੍ਹੀ ਜਾਂਦੀ, ਉਹਨੂੰ ਕੀ ਕਹਿੰਦੇ ਆਪਾਂ? ਸੋਦਰ ਤੋਂ ਬਾਅਦ ਬੜੇ ਨੇਮ ਦੇ ਨਾਲ ਗੁਰਦੁਆਰਿਆਂ ਦੇ ਵਿੱਚ ਇੱਕ ਸ਼ਬਦ ਦਾ ਗਾਇਨ ਕੀਤਾ ਜਾਂਦਾ ਹੈ ਰੋਜ਼ਾਨਾ। ਆਪਾਂ ਕਹਿੰਦੇ ਕਿ ਆਰਤੀ ਦਾ ਸ਼ਬਦ, ਆਰਤੀ ਗਾਈ ਜਾ ਰਹੀ, ਹਾਲਾਂਕਿ ਉਹ ਆਰਤੀ ਦਾ ਖੰਡਨ ਹੈ। ਪੜ੍ਹਨਾ ਚਾਹੀਦਾ ਹੈ, ਰੋਜ਼ ਐਸੀ ਬਾਣੀ ਪੜ੍ਹੋ ਤਾਂ ਕਿ ਸਾਡੇ ਚਿੱਤ ਚੇਤੇ 'ਚ ਗੱਲ ਆ ਜਾਏ ਕਿ ਸਿੱਖ ਨੇ ਆਰਤੀ ਨਹੀਂ ਕਰਨੀ। ਉਹ ਆਰਤੀ ਦਾ ਖੰਡਨ ਹੈ। ਜਦੋਂ ਜਗਨਨਾਥਪੁਰੀ ਗੁਰੂ ਨਾਨਕ ਪਾਤਸ਼ਾਹ ਜੀ ਗਏ ਪੁਰੀ ਉੜੀਸਾ ਵਿੱਚ, ਤੇ ਪੰਡਿਆਂ ਨੇ ਕਿਹਾ ਸੀ, ਵੇਖਿਆ ਵੀ ਕੋਈ ਸਾਧ ਹੈਗਾ, ਸੱਦਾ ਦਿੱਤਾ ਵੀ ਚਲੋ ਬਾਬਾ ਜਗਨਨਾਥ ਦੀ ਆਰਤੀ ਹੋਣੀ, ਆਓ ਤੁਸੀਂ ਵੀ ਸ਼ਾਮਲ ਹੋ ਜਾਓ। ਪਾਤਸ਼ਾਹ ਜੀ ਨਹੀਂ ਗਏ, ਨਦੀ ਕੰਢੇ ਬਹਿ ਗਏ, ਸਮੁੰਦਰ ਕੰਢੇ ਤੇ ਉਹ ਬਾਣੀ ਦਾ ਗਾਇਨ ਕਰਨ ਲੱਗ ਪਏ। ਜਿਨ੍ਹਾਂ ਨੂੰ ਸਮਝ ਆਈ ਉਹ ਹਜ਼ਾਰਾਂ ਦੀ ਭੀੜ ਉੱਧਰ ਆ ਗਈ ਆਨੰਦ ਲੈਣ ਲਈ। ਜਦੋਂ ਪਾਂਡਿਆਂ ਨੂੰ ਪਤਾ ਲੱਗਾ ਵੀ ਇੱਧਰੋਂ ਤੇ ਭੀੜ ਉੱਧਰ ਚਲੀ ਗਈ, ਇੱਕ ਹੁੰਦੀ ਭੀੜ, ਦੂਜੀ ਹੁੰਦੀ ਸੰਗਤ। ਇਹ ਸੰਗਤ ਸੀ ਕਿਉਂਕਿ ਆਨੰਦ ਆ ਗਿਆ, ਕੁਝ ਸੋਝੀ ਹੋਈ। ਹੁਣ ਪਾਤਸ਼ਾਹ ਜੀ ਉਹਦੇ ਚ ਕਹਿ ਰਹੇ ਨੇ, ਸਹਿਸ ਤਵ ਨੈਣ, ਉਹਦੀ ਮੂਰਤੀ ਹੈ, ਇਨਕਾਰ ਨਹੀਂ ਕੀਤਾ ਜਾ ਸਕਦਾ। ਸਹਿਸ ਤਵ ਨੈਣ, ਉਹਦੀ ਜਿੰਨੀਆਂ ਅੱਖਾਂ, ਜਿੰਨੇ ਜੀਵ ਨੇ, ਜਿੰਨੀਆਂ ਅੱਖਾਂ ਨੇ, ਇਹ ਸਭ ਉਸੇ ਦੀਆਂ ਨੇ। ਪਰ ਨਨ ਨੈਣ ਹੋਏ ਤੋਹੇ ਕੋ, ਉਹਦੀ ਕੋਈ ਅੱਖ ਨਹੀਂ। ਜਦੋਂ ਅਸੀਂ ਇਹਨੂੰ ਨਿਰਾਕਾਰ ਸਰੂਪ ਵਿੱਚ ਵੇਖਦੇ ਹਾਂ, ਉਹ ਨਿਰਾਕਾਰ ਹੈ, ਕੋਈ ਆਕਾਰ ਨਹੀਂ, ਪਰ ਸਾਰੇ ਜੀਵ ਜੰਤੂ ਉਸੇ ਦੇ ਬਣਾਏ ਤੇ ਉਸੇ ਦਾ ਸਰੂਪ ਹਨ। ਇਸ ਕਰਕੇ ਇਹ ਸਾਰੀਆਂ ਅੱਖਾਂ ਹੁੰਦੀਆਂ ਨੇ। ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ ਸਹਿਸ ਮੂਰਤ। ਸੰਸਾਰ ਦੇ ਜਿੰਨੇ ਜੀਵ ਨੇ, ਜੋ ਵੀ ਸਾਹ ਲੈਂਦੇ ਨੇ, ਜਿਨ੍ਹਾਂ ਦੀ ਨਬਜ਼ ਚੱਲਦੀ ਹੈ ਨਾ, ਪਾਤਸ਼ਾਹ ਜੀ ਕਹਿੰਦੇ ਨੇ ਇਹ ਸਾਰੀਆਂ ਉਸੇ ਦੀਆਂ ਮੂਰਤੀਆਂ ਨੇ, ਪਰ ਉਹ ਦੇਹ ਰੂਪ ਵਿੱਚ ਨਹੀਂ ਹੈ, ਆਪ ਕਿਸੇ ਆਕਾਰ ਵਿੱਚ ਨਹੀਂ ਹੈ, ਉਹ ਨਿਰਾਕਾਰ ਹੈ। ਇਸ ਕਰਕੇ ਸਹਿਸ ਮੂਰਤ ਨਨਾ ਏਕ ਤੋਹੀ, ਸਾਰੀਆਂ ਮੂਰਤੀਆਂ ਉਸਦੀਆਂ ਨੇ, ਪਰ ਉਹ ਮੂਰਤੀ ਵਿੱਚ ਨਹੀਂ ਹੈ। ਫੈਸਲਾ ਦਿੱਤਾ ਹੈ ਬਾਣੀ ਨੇ। ਸਹਿਸ ਪਦ ਕੰਧ, ਸਹਿਸ ਪਦ, ਸਾਰੇ ਪੈਰ ਜੀਵਾਂ ਦੇ ਉਸੇ ਦੇ ਪੈਰ ਨੇ, ਸਹਿਸ ਪਦ। ਪਰ ਪਾਤਸ਼ਾਹ ਕਹਿੰਦੇ ਨੇ ਕਿ ਉਹਦਾ ਕੋਈ ਪੈਰ ਨਹੀਂ, ਉਹਦਾ ਕੋਈ ਸਰੀਰ ਨਹੀਂ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ, ਉਹ ਅਕਾਲ ਹੈ, ਨਾ ਜੰਮਦਾ ਹੈ ਤਾਂ ਨਾ ਮਰਦਾ ਹੈ, ਨਾ ਭੁੱਖ ਲੱਗਦੀ ਨਾ ਪਿਆਸ ਲੱਗਦੀ, ਨਾ ਉਹਦੇ ਹੱਥ ਨੇ ਨਾ ਪੈਰ ਨੇ, ਕੋਈ ਆਕਾਰ ਨਹੀਂ, ਉਹ ਨਿਰਾਕਾਰ ਹੈ। ਇਸੇ ਕਰਕੇ ਉਹਨੂੰ ਕਿਹਾ ਇੱਕ ਓੰਕਾਰ, ਜਿਸ ਵਰਗਾ ਕੋਈ ਨਹੀਂ। ਆਕਾਰ 'ਚ ਆ ਗਿਆ ਤੇ ਉਹਦੇ ਵਰਗੇ ਹਜ਼ਾਰ ਖੜੇ ਹੋ ਜਾਣਗੇ।
ਅਜੂਨੀ, ਕਿਉਂਕਿ ਜਿਹੜਾ ਸਰਬ ਵਿਆਪਕ ਹੈ, ਹਰ ਵੇਲੇ ਮੌਜੂਦ ਹੈ, ਕਰਤਾ ਪੁਰਖ ਹੈ, ਅਕਾਲ ਮੂਰਤ ਹੈ, ਨਿਰਭਉ ਹੈ, ਨਿਰਵੈਰ ਹੈ। ਸਾਹਿਬ ਜੀ ਕਹਿੰਦੇ ਨੇ ਉਹ ਅਜੂਨੀ, ਜੂਨੀਆਂ ਵਿੱਚ ਉਹ ਪੈਂਦਾ ਹੈ ਜਿਹਦੀ ਮੌਤ ਹੁੰਦੀ ਹੈ। ਜਿਹੜਾ ਕਿਤੇ ਗਿਆ ਹੀ ਨਹੀਂ, ਉਹਦੇ ਆਉਣ ਦਾ ਸਵਾਲ ਨਹੀਂ। ਜਿਹੜਾ ਮਰਿਆ ਨਹੀਂ, ਉਹਦੇ ਜਨਮ ਲੈਣ ਦਾ ਸਵਾਲ ਨਹੀਂ। ਜਿਹਨੇ ਜਨਮ ਲਿਆ, ਉਹਦੀ ਮੌਤ ਨਿਸ਼ਚਿਤ ਹੈ। ਗੁਰਬਾਣੀ ਕਹਿੰਦੀ ਹੈ, ਜੋ ਜਨਮੈ ਸੋ ਮਰਨ ਹੈ। ਜਿਹਦਾ ਜਨਮ ਹੋਇਆ ਉਹ ਮਰੇਗਾ, ਲੇਕਿਨ ਅਕਾਲ ਪੁਰਖ ਜਨਮ ਨਹੀਂ ਲੈਂਦਾ। ਸਾਹਿਬ ਕਹਿੰਦੇ ਨੇ ਅਜੂਨੀ ਸੈਭੰ ਸਵੈੰਭੂ, ਸੰਸਕ੍ਰਿਤ ਦਾ ਸ਼ਬਦ ਹੈ ਸਵੈੰਭੂ। ਆਪਾਂ ਪੁਰਾਣੀ ਇੱਕ ਅਰਥ ਪੜ੍ਹੀ ਜਾ ਰਹੇ ਹਾਂ, ਉਹਦੇ 'ਚ ਲਿਖਿਆ ਹੋਇਆ ਹੈ ਉਹ ਅਕਾਲ ਪੁਰਖ ਜਿਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ। ਹੁਣ ਹੋਇਆ ਲਫ਼ਜ਼ ਹੀ ਗਲਤ ਹੈ। ਜਦੋਂ ਅਸੀਂ ਹੋਇਆ ਬੋਲਦੇ ਹਾਂ ਨਾ, ਉਹ ਸਮੇਂ ਵਿੱਚ ਆ ਗਿਆ, ਮਤਲਬ ਕਦੇ ਤੇ ਹੋਇਆ ਹੋਵੇਗਾ ਨਾ, ਹੋਇਆ ਨਹੀਂ ਕਹਿਣਾ। ਇਹਦੇ ਅਰਥ ਨੇ ਉਹ ਪ੍ਰਕਾਸ਼, ਉਹਦਾ ਸੁਤੇ ਆਪਣੇ ਆਪ ਤੋਂ ਹੀ ਪ੍ਰਕਾਸ਼ ਹੈ। ਜਿਹਦਾ ਸੱਤ ਦਾ ਭਾਵ ਹੈ ਨਾ ਹੈ, ਸੱਤ ਐਗਜ਼ਿਸਟੈਂਸ, ਜਿਵੇਂ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਆਦਿ ਤੋਂ ਹੀ ਹੈ, ਉਹ ਜੁਗਾਂ ਦੇ ਵੇਲੇ ਵੀ ਸੀ, ਉਹ ਅੱਜ ਵੀ ਹੈ, ਉਹ ਅਗਾਂਹ ਵੀ ਹੋਵੇਗਾ। ਤੋ ਸੱਤ ਦਾ ਭਾਵ ਹੈ ਐਗਜ਼ਿਸਟੈਂਸ, ਭਾਵ ਹੈ, ਹਰ ਵੇਲੇ ਉਹ ਹੈ, ਨਹੀਂ ਕਿਹਾ ਜਾ ਸਕਦਾ ਪਹਿਲਾਂ ਸੀ ਜਾਂ ਗਾਹਾਂ ਹੋਵੇਗਾ। ਸੈਭੰ, ਇਹ ਹੋ ਗਏ 9 ਸ਼ਬਦ ਜਿਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਰਤਾ ਪੁਰਖ ਦੇ ਗੁਣ, ਉਹਦਾ ਸੁਭਾਅ, ਉਹਦਾ ਗੁਣ ਧਰਮ, ਉਹਦਾ ਟਿਕਾਣਾ ਉਹ ਨਿਰਧਾਰਿਤ ਕੀਤਾ, ਬੰਨਿਆ ਹੈ। ਤੇ ਨਾਲ ਅਖੀਰਲੇ 10ਵੇਂ ਸ਼ਬਦ ਵਿੱਚ ਕਹਿ ਰਹੇ ਨੇ, ਆਪਣਾ ਸਿਧਾਂਤ ਸਪਸ਼ਟ ਕਰਕੇ ਸਮਾਪਤੀ ਕਰ ਰਹੇ ਨੇ ਕਿ ਉਹ ਮਿਲਦਾ ਕਿਵੇਂ, ਉਹਦੇ ਨਾਲ ਜਾਣ ਪਛਾਣ ਕਿਵੇਂ ਹੋਵੇਗੀ, ਕਿਵੇਂ ਜਾਣਿਆ ਜਾ ਸਕਦਾ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਰਾਹੀਂ ਕੋਈ ਕਿੰਨਾ ਵੀ ਬੜ੍ਹਕਾਂ ਮਾਰੀ ਜਾਏ, ਮੈਂ ਜੀ ਬੜਾ ਨਾਮ ਜਪਿਆ, ਬੜਾ ਸਿਮਰਨ ਕੀਤਾ, ਬੜੀ ਕਠਿਨ ਤਪ ਸਾਧਨਾ ਕੀਤੀ, ਬੜੇ ਪਾਠ ਕੀਤੇ, ਬੜੀ ਯਾਤਰਾਵਾਂ ਕੀਤੀਆਂ, ਮੈਂ ਬੜਾ ਤਿਆਗ ਕੀਤਾ, ਬੜੀ ਕੁਰਬਾਨੀਆਂ ਕੀਤੀਆਂ। ਪਾਤਸ਼ਾਹ ਕਹਿੰਦੇ ਨੇ ਕੋਈ ਪੱਲੇ ਨਹੀਂ ਪੈਣਾ ਜਦ ਤੱਕ ਗੁਰੂ ਦੀ ਕਿਰਪਾ ਦੇ ਪਾਤਰ। ਹੁਣ ਆਰਤੀ ਗਾਇਨ ਕੀਤੀ ਜਾ ਰਹੀ ਹੈ ਗੁਰੂ ਦੇ ਸਨਮੁਖ, ਗੁਰੂ ਦੇ ਵਿਚਾਰਧਾਰਾ ਦੇ ਵਿਰੁੱਧ ਜਾ ਕੇ ਜੇ ਆਰਤੀ ਵਿੱਚ ਦੀਵੇ ਬਾਲ ਕੇ, ਧੂਪਾਂ ਜਗਾ ਕੇ, ਟੱਲ ਖੜਕਾ ਕੇ, ਸ਼ੰਖ ਵਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਹੀ ਉਹ ਆਰਤੀ ਗਾਈ ਜਾ ਰਹੀ ਹੈ ਜਿਸ ਨੂੰ ਗੁਰੂ ਪਾਤਸ਼ਾਹ ਜੀ ਜਗਨਨਾਥਪੁਰੀ 'ਚ ਮਨਾ ਕੀਤਾ ਸੀ, ਖੰਡਨ ਕੀਤਾ ਸੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ। ਉਸ ਮਹਾ ਜੋਤ ਨੂੰ ਅਸੀਂ ਝੂਠੀਆਂ ਜੋਤਾਂ ਦਿਖਾ ਕੇ ਜੇ ਉਹਦੀ ਆਰਤੀ ਉਤਾਰ ਰਹੇ ਹਾਂ ਨਾ, ਤੇ ਧਿਆਨ ਦੇਣਾ ਗੁਰੂ ਪ੍ਰਸਾਦ ਦੇ ਪਾਤਰ ਅਸੀਂ ਨਹੀਂ ਬਣ ਸਕਦੇ। ਕਿਉਂ? ਅਸੀਂ ਬਾਗੀ ਹੋ ਗਏ। ਅਸੀਂ ਕਹਿ ਰਹੇ ਹਾਂ, ਗੁਰੂ ਪਾਤਸ਼ਾਹ, ਤੇਰੇ ਸਨਮੁਖ, ਤੇਰੇ ਹੁਕਮਾਂ ਦੇ ਵਿਰੁੱਧ ਅਸੀਂ ਉਹ ਕਰਮ ਕਰਾਂਗੇ ਜਿਸ ਤੋਂ ਤੂੰ ਸਾਨੂੰ ਬਾਂਹ ਫੜ ਕੇ ਰੋਕਿਆ ਸੀ। ਤੋ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਲੈਣੀ ਹੈ ਨਾ, ਹਰ ਧਾਰਮਿਕ ਕਰਮ, ਸਾਡੇ ਦੋ ਜੀਵਨ ਨੇ, ਇੱਕ ਨਿੱਜੀ ਜੀਵਨ ਸਿੱਖ ਰਹਿਤ ਮਰਿਆਦਾ ਅਨੁਸਾਰ ਸਾਡੇ ਇੱਕ ਨਿੱਜੀ ਜੀਵਨ, ਇੱਕ ਹੈ ਪੰਥਕ ਜੀਵਨ ਸਿੱਖੀ ਵਾਲਾ। ਸਾਡੇ ਨਿੱਜੀ ਜੀਵਨ ਤੇ ਸਿੱਖੀ ਜੀਵਨ, ਪੰਥਕ ਜੀਵਨ 'ਚ ਸਾਨੂੰ ਵਿਚਾਰਨਾ ਪਏਗਾ ਕਿ ਜੋ ਵੀ ਅਸੀਂ ਧਾਰਮਿਕ ਰਹੁ ਰੀਤਾਂ ਕਰਮ ਕਰਦੇ ਪਏ ਹਾਂ, ਕੀ ਆ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਲੈਣ ਦੇ ਪਾਤਰ ਬਣ ਕੇ ਕਰ ਰਹੇ ਹਾਂ, ਕਿਤੇ ਅਸੀਂ ਗੁਰੂ ਦੇ ਵਿਰੁੱਧ ਤੇ ਨਹੀਂ ਜਾ ਕੇ ਕਰ ਰਹੇ? ਗੁਰੂ ਪਿਆਰਿਓ, ਮੂਲ ਮੰਤਰ ਤੇ ਮੰਗਲਾਚਰਨ ਜਿਹਦੇ ਦੋ ਸਰੂਪ ਨੇ, ਨਿਰਦੇਸ਼ਾਤਮਕ ਮੰਗਲਾਚਰਨ ਅਤੇ ਆਸ਼ੀਰਵਾਦਾਤਮਕ ਮੰਗਲਾਚਰਨ। ਉਹ ਆਸ਼ੀਰਵਾਦਾਤਮਕ ਮੰਗਲਾਚਰਨ ਜਿਹੜਾ ਹੈ, ਉਹ ਰਾਜੇ ਮਹਾਰਾਜਿਆਂ ਦੀ ਉਸਤਤ ਕਰਕੇ, ਬ੍ਰਾਹਮਣ ਦੀ ਉਸਤਤ ਕਰਕੇ, ਦੇਵਤਿਆਂ ਦੀ ਉਸਤਤ ਕਰਕੇ, ਉਹਨਾਂ ਦੇ ਵਿੱਚੋਂ ਉਹਨਾਂ ਦੇ ਕੋਲੋਂ ਪਦਾਰਥਾਂ ਦੀ ਆਸ਼ੀਰਵਾਦ ਲੈਣ ਵਾਸਤੇ ਕੀਤਾ ਜਾਂਦਾ ਹੈ। ਇਹ ਨਿਰਦੇਸ਼ਾਤਮਕ ਮੰਗਲਾਚਰਨ ਹੈ, ਭਾਵ ਇੱਥੇ ਨਿਰਦੇਸ਼ ਕੀਤਾ ਹੈ ਕਿ ਸਿੱਖ ਪਿਆਰਿਆ, ਉਹਦਾ ਸਰੂਪ ਕੀ, ਉਹਦਾ ਟਿਕਾਣਾ ਕੀ ਹੈ, ਉਹਦਾ ਗੁਣ ਕੀ ਹੈ। ਜੇ ਤੂੰ ਇਸ ਤਰੀਕੇ ਨਾਲ ਚੱਲੇਗਾ, ਤੇਰੀ ਸਾਂਝ ਪੈ ਜਾਏਗੀ, ਤੂੰ ਉਹਨੂੰ ਪਾ ਸਕਦਾ। ਠੀਕ ਅੱਧਾ ਘੰਟਾ ਜਿੰਨਾ ਸਮਾਂ ਮਿਲਿਆ ਸੀ ਦਾਸ ਨੂੰ, ਉਹ ਪੂਰਾ ਹੋ ਗਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਨੂੰ ਬਖਸ਼ ਲੈਣਾ ਜੀ। ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਸ਼ੁਭ ਅਵਸਰ ਦਿੱਤਾ। ਗੁਰੂ ਕੀ ਸੰਗਤ ਅਤੇ ਪ੍ਰਬੰਧ।